ਵਰਤਮਾਨ ਮਿਲਦੀ ਬੈਕ ਸਾਈਡ ਤੇ ਦੇਖੋ ਕਿਦਾਂ ਗਊ ਦੀ ਕਟਿਆ ਸ਼ੇਰ ਦੇ ਗਊ ਦੀ ਕੱਟੀ ਲੱਤ ਕੋਲ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਔਰ ਅੱਜ ਦੇਖੋ ਟਿੱਪਾ ਰੋਡ ਤੇ ਤੁਸੀਂ ਦੇਖਿਆ ਕਿ ਕਿਦਾਂ ਗਊਆਂ ਦਾ ਜਿਹੜੇ ਗਊਆਂ ਦਾ ਕਤਲ ਕਰਕੇ ਕਿਦਾਂ ਗਊਆਂ ਦੇ ਕੋ ਸਟਿਆ ਹੋਇਆ ਵੈ ਮੈਂ ਕਹਿੰਦਾ ਕਿਉ ਸੁੱਤਾ ਹੈ ਸਾਡਾ ਹਿੰਦੂ ਸਮਾਜ ਕੀ ਆ ਗੜੀ ਸੈਂਟਰ ਦੀ ਸਰਕਾਰ ਵੀ ਸੋਰੀ ਹੈ ਕੋਟਾ ਅਸੀਂ ਮੰਗਦੇ ਆ ਵੱਡੇ ਵੱਡੇ ਵਾਦੇ ਕਰਦੇ ਆ ਪਰ ਧੱਕੇਸ਼ਾਹੀ ਕਿਤਨੇ ਕਰਦਿਆਂ Hindu ਸਮਾਜ ਨਾਲ ਪੰਜਾਬ ਬੰਦਾ ਵੀ ਵਾਹਨ ਕਰਾਂਗੇ ਕੋਈ ਚੋਪੜੀ ਰਿਆ ਜਾਊਗਾ ਸਾਰੇ Hindu ਸੰਗਠਨ ਇੱਕ ਮੱਠ ਦੇ ਇਕੱਠੇ ਕਰਾਂਗੇ ਔਰ ਗਊ ਸਜਦਾ ਪੈਸਾ ਸਰਕਾਰ ਠੱਗੀ ਠੋਰੀ ਕਰਕੇ ਆਦਿਆ ਮੰਤਰੀਆਂ ਜੇਬਾਂ ਵਿੱਚ ਪਾਰੀਆਂ ਨੇ ਔਰ ਸਾਡੇ ਜਿਹੜਾ ਧਾਰਮਿਕ ਚੈਨੇ ਆ ਉਹਦਾ ਇਹ ਹਾਲਿਆ ਅਗਰ ਸਾਡੀ ਮਾਵਾਂ ਰੋੜਦੇ ਇਹ ਹਾਲ ਹੈ ਨਾ ਤੇ ਤੁਸੀਂ Hindu ਹਾਂ ਤੇ ਲਾਇਕ ਨਹੀਂ ਹੋ ਲੁਧਿਆਣਾ ਦੇ ਟਿੱਬਾ ਰੋਡ ਸਿੱਥ ਕੂੜੇ ਵਾਲੇ ਡੰਬ ਵਿੱਚੋਂ ਕਰੀਬ 1 ਦਰਜਨ ਗਊਆਂ ਅਤੇ ਪੰਛੀਆਂ ਦੇ ਮ੍ਰਿਤਕ ਸ਼ਰੀਰ ਮਿਲਣ ਤੋਂ ਬਾਅਦ ਹਿੰਦੂ ਜੱਥੇਬੰਦੀਆਂ ਦੇ ਆਗੂਆਂ ਵੱਲੋਂ ਮੌਕੇ 'ਤੇ ਪਹੁੰਚ ਕੇ ਆਪਣਾ ਰੋਸ ਪ੍ਰਗਟਾਇਆ ਗਿਆ। ਇਸ ਦੌਰਾਨ ਇਹਨਾਂ ਲਾਸ਼ਾਂ ਨੂੰ ਤੇ ਨੋਚ ਰਹੇ ਸਨ। ਹਿੰਦੂ ਜੱਥੇਬੰਦੀਆਂ ਦੇ ਆਗੂਆਂ ਨੇ આરોਪ ਲਗਾਇਆ ਕਿ ਇੱਥੇ ਕੁਝ ਹੀ ਦੂਰੀ 'ਤੇ ਥਾਣਾ ਮੌਜੂਦ ਹੈ, ਲੇਕਿਨ ਫਿਰ ਵੀ ਪੁਲਿਸ ਦਾ ਧਿਆਨ ਇਸ 'ਤੇ ਨਹੀਂ ਗਿਆ। ਜੇਕਰ ਉਹ ਇੱਥੇ ਨਾ ਹੁੰਦੇ ਤਾਂ ਹਾਲਾਤ ਹੋਰ ਖਰਾਬ ਹੋ ਜਾਣੇ ਸਨ। ਇਸ ਮੌਕੇ 'ਤੇ ਉਹਨਾਂ ਨੇ ਕੀ ਕਿਹਾ ਆਓ ਤੁਸੀਂ ਵੀ ਸੁਣੋ। ਆਏ ਨੇ ਗਊwidehat ਹੋ ਰਹੀ ਆਦੇ ਕਈ ਜਗ੍ਹਾ ਤੇ ਕੱਟੇ ਸਿਰ ਵੀ ਮਿਲ ਰਹੇ ਅਜੇ ਤੱਕ ਕਾਫੀ ਗਊਆਂ ਮਿਲਿਆ ਥੇ ਜੈ શ્રી 크ਿਸ਼ਨਾ ਜੈ શ્રી ਰਾਦੇ ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸੱਪਰ ਬਣਿਆ ਰਹੇ ਬਾਂਕੇ ਵਿਹਾਰੀ ਕਿਰਪਾ ਸਦਾ ਸੱਪਰ ਬਣੀ ਰਹੇ ਦੋਸਤੋ ਦੇਖੋ ਪਿੱਛੇ ਵੀ ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਕਿ ਕਿੱਦਾਂ ਵਰਦਮਨ ਮਿਲਦੀ ਬੈਕ ਸਾਈਡ ਤੇ ਦੇਖੋ ਕਿੱਦਾਂ ਗਊ ਦੀ ਕੱਟਿਆ ਸਿਰ ਦੇ ਗਊ ਦੀ ਕੱਟੀ ਲੱਤ ਮਤਲਬ ਮੈਂ ਇੱਕ ਚੀਜ਼ ਕਹਿਣਾ ਵਾਂ ਕੀ ਇਹ ਕੋਈ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਐ ਇਕੋ ਹੀ ਤਰਨ ਟਾਰਗੇਟ ਸਿਰਫ Hindu ਧਰਮ Hindu ਆਦ ਨੂੰ ਸਿਰਫ ਟਾਰਗੇਟ ਕਰਨਾ ਇਹਨਾਂ ਨੇ ਸਿੱਖਿਆ ਹੋਇਆ ਵੈ ਔਰ ਅੱਜ ਦੇਖੋ ਟਿੱਬਾ ਰੋਡ ਤੇ ਤੁਸੀਂ ਦੇਖਿਆ ਕਿ ਕਿੱਦਾਂ ਗਊਆਂ ਦਾ ਜਿਹੜੇ ਗਊਆਂ ਦੇ ਕਤਲ ਕਰਕੇ ਕਿੱਦਾਂ ਗਊਆਂ ਦੇ ਕੋ ਸਟਿਆ ਹੋਇਆ ਵੈ ਮੈਂ ਕਹਿੰਦਾ ਕਿਉ ਸੁੱਤਾ ਸਾਡਾ Hindu ਸਮਾਜ ਹਰ ਰੋਜ਼ ਤੁਸੀਂ ਪਿੱਛੇ ਦੇਖੇ ਕਿ ਮੰਦਰ ਦੇ ਉੱਪਰ ਜਿਹੜੇ ਮੰਦਰ ਦੇ ਅਟੈਕ ਹੋਏ ਕਿੱਦਾਂ ਮੂਰਤੀਆਂ ਦੇਖੋ ਤੁਸੀਂ ਤੋੜੀਆਂ ਹੋਈਆਂ ਔਰ ਮੈਂ ਇੱਕ ਚੀਜ਼ ਪੁੱਛਣਾ ਚਾਹਨਾ ਵਾਂ ਕੀ ਕਿਹਾ ਪੰਜਾਬ ਸਰਕਾਰ ਵੀ ਸੋਰੀ ਹੈ ਕੀ ਜਿਹੜੀ ਸੈਂਟਰ ਦੀ ਸਰਕਾਰ ਵੀ ਸੋਰੀ ਹੈ ਵੋਟਾਂ ਅਸੀਂ ਮੰਗਦੇ ਆ ਵੱਡੇ ਵੱਡੇ ਵਾਅਦੇ ਕਰਦੇ ਆ ਪਰ ਧੱਕੇਸ਼ਾਹੀ ਕਿਦਨੇ ਕਰਦੇ ਆ Hindu ਸਮਾਜ ਨਾਲ ਔਰ ਕੱਲ ਦੀ ਮੈਂ ਤਾਂ ਬਹੁਤ ਵੱਡੀ ਗੱਲ ਮੈਂ ਕਹਿ ਲਗਾ ਵਾਂ ਕਿ ਕੱਲ ਅਸੀਂ ਬਹੁਤ ਜਲਦ ਆਪਣੇ Hindu ਸੰਗਠਨਾਂ ਨੂੰ ਇਕੱਠੇ ਕਰਕੇ ਪੰਜਾਬ ਬੰਦਾ ਵੀ ਵਾਹਨ ਕਰਾਂਗੇ ਕੋਈ ਚੋਪੜੀ ਰਿਆ ਜਾਊਗਾ ਸਾਰੇ Hindu ਸੰਗਠਨ ਇੱਕ ਮੰਚ ਤੇ ਇਕੱਠੇ ਕਰਾਂਗੇ ਇਕੱਠੇ ਕਰਨੇ ਜ਼ਰੂਰੀ ਹੋ ਗਏ ਕਿਉਂਕਿ ਇੱਥੇ ਦਿਨ ਬਦ ਦਿਨ ਤੁਸੀਂ ਦੇਖੋ ਲੁਧਿਆਣਾ ਇਹ ਤੀਜੀ ਵਾਰੀ ਕੰਮ ਹੋ ਗਿਆ ਇੱਕ ਵਾਰੀ ਮੈਂ ਜਮਾਲਪੁਰ ਕਿਤੇ ਮੇਰੇ ਭਰਾ ਨੇ ਮੈਨੂੰ ਫੋਨ ਮਾਰਿਆ ਸੀਗਾ ਤੁਸੀਂ ਦੇਖਿਆ ਹੋਣਾ ਉੱਥੇ ਗਊਆਂ ਦਾ ਕਟਿਆ ਸਿਰ ਮਿਲਿਆ ਲੱਤਾਂ ਮਿਲੀਆਂ ਉਸ ਤੋਂ ਬਾਅਦ ਵਰਦਮਾਨ ਚੌਂਕ ਦੇ ਵਿੱਚ ਫਿਰ ਮੰਦਰ ਤੋੜੇ ਜਾਂਦੇ ਐ ਅੱਜ ਟਿੱਬਾ ਰੋਡ ਤੇ ਦੇਖੋ ਗੰਦ ਕਿਦਾ ਡੰਬ ਦੇ ਵਿੱਚ ਗਊ ਮਾਤਾ ਦਾ ਕਤਲ ਕੀਤਾ ਹੋਇਆ ਅੱਖਾਂ ਵੀ ਰੋਂਦੀ ਐ ਕਿਉਂ ਰੋਂਦੀ ਆੱਖਾਂ ਕਿਉਂਕਿ ਦੇਖ ਕੇ ਚੁੱਪ ਨਹੀਂ ਰਿਹਾ ਜਾਂਦਾ ਚੁੱਪ ਕਿਉਂ ਰਵਾਂਗੇ ਅਸੀਂ ਮਨ ਨੂੰ ਰੋਂਦਾ ਮਨ ਪਰੇਸ਼ਾਨ ਹੁੰਦਾ ਔਰ ਮੈਂ ਕਹਿੰਦਾ ਸਰਕਾਰਾਂ ਕਿਸੇ ਦੇ ਐਕਟ ਦੀ ਨਮੀ ਦੇ ਇੱਕ ਮਿੰਟ ਕਿਸੇ ਨੇ ਦੇਖਿਆ ਨਹੀਂ ਇਹ ਚੀਜ਼ ਸਰਕਾਰਾਂ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਣ ਲਈ ਇੱਕ ਮੰਚ ਤੇ ਹਿੰਦੂ ਨੂੰ ਲਿਆਣਾ ਪੈਣਾ ਵੈ ਨਹੀਂ ਤੇ ਐਦਾ ਹੀ ਤੱਕੇਸ਼ਾਈ ਹੋਣੀ ਏ ਐਤਾ ਹੀ ਪੰਜਾਬ ਚੋਂ ਹਿੰਦੂਆਂ ਨੂੰ ਕੱਢੇ ਜਾਣਾ ਔਰ ਹਿੰਦੂ ਸਮਾਜ ਹੁਣ ਚੁੱਪ ਨਹੀਂ ਰਹੇਗਾ ਸਰ ਇੱਕ ਮਿੰਟ ਆ ਬੰਦਾ ਇਹ ਮੈ ਉਹ ਇਹ ਮੈਨੂੰ ਫੋਨ ਕਰਦਾ ਇੱਥੇ ਕੱਲ੍ਹ ਵੀ ਕੋਈ ਗੱਲ ਹੈ ਅੱਜ 1.5 ਦੇ ਵਿੱਚ ਮੈਂ ਗਿਲ ਰੋਡ ਤੇ ਸੀ ਇਹਨੇ ਮੈਨੂੰ ਫਸਟ ਆਫ 올 ਮਰਦੂ ਕੀਤਾ ਮੈਂ ਗੋਲੀਆਂ ਗੋਲ ਪਹੁੰਚ ਕੇ ਰਸਤੇ 'ਚ ਮੈਂ ਤੁਹਾਨੂੰ ਦੋ ਕਾਲਾਂ ਕੀਤੀ ਆ ਇਹ ਬੰਦੇ ਨੇ ਮੈਨੂੰ ਕਾਲ ਕੀਤਾ ਹੁਣ ਇਹ ਮੁਸਲਮਾਨ ਨੇ ਕੰਮ ਦੇਖਾ ਮੈਂ ਜਾ ਰਹਾ ਤਾਂ ਘਰ पंडित जी बोले कि मेरे को ऐसी बात बारे है बारे मैं तुरंत मोटरसाइकिल रोके इनको बाबूजी को फोन किया मैं बोला सर ऐसी ऐसी बात है ये बोले वहीं रुको मैं आ रहा हूँ तुरंत क्या, क्या क्या देखा सबसे पहले सबसे पहले मैं देखा नहीं पंडित जी देखे मेरे को बोले की वहाँ पांच सात गार दस गाय मरी पड़ी है और वहाँ कुत्ते खा रहे हैं बंदे को दौड़ा रहे हैं ਤੁਹਾਨੂੰ ਆਪਨੇ ਦੇਖਾ ਤਾਂ ਕੋਈ ਟਰੱਕ ਰੁਕ ਕੇ ਨਹੀਂ ਆਇਆ ਚਰਖ ਮੈਂ ਨਹੀਂ ਦੇਖਾ ਜਦ ਬਹਾਂ ਆਇਆ ਤਾਂ ਵੀਡੀਓ ਮੈਨੇ ਉਹ ਲੜਕੇ ਸੇ ਦੇਖੇ ਟਰੰਕਰ ਜਿਹੜਾ ਟਰੱਕ ਹੈ ਸੋਰੇ ਮੋਹਿੰਦ ਜਾਂਦਾ ਕਿਹੜਾ ਟਰੱਕ ਤੁਹਾਨੂੰ ਪਤਾ ਹੀ ਉਹਦੀ ਆਲੋ ਵੀਡੀਓ ਹੈਗੀ ਉਹਦੇ ਸ਼ਾਇਦ ਮੈਂ ਰਾਤ ਨੂੰ 9 ਵਜੇ 10 ਵਜੇ ਜਾਂਦੇ ਨੇ ਵੀਡੀਓ ਦਿਖਾਇਆ ਯਾਰ ਕਿਹੜਾ ਟਰੱਕ ਸੇ ਪਿੱਛੇ ਪੜ ਜਾਂਦੇ ਹਮ ਲੋਗੋ 10 ਵਜੇ ਰਾਤ ਕੋ ਬੈਠੇ ਵੀ ਆ ਲੋਗ ਆ ਗਏ ਘਰ ਪੇ ਜਾਣੇ ਜਗਾ ਜਗਾ ਤੇ ਨਾਕੇ ਲਗਾਏ ਆ ਰਹੇ ਆ ਨਾਕੇ ਦੀ ਗੱਲ ਨਹੀਂ ਭਾਈ ਜੀ ਜਗਾ ਜਗਾ ਨਾਕੇ ਲਗਾ ਕੇ ਕਰੋੜਾਂ ਰੁਪਈਆ ਸਰਕਾਰ ਗਊ ਸੈਸ ਦੇ ਨਾਂ ਤੇ ਇਕੱਠਾ ਕਰਦੀ ਹੈ ਜਿਹਦੇ ਵਿੱਚ ਸਾਰੇ ਦਰਮ ਮਿਲ ਕੇ ਗਊ ਸਜਦਾ ਪੈਸਾ ਦਿੰਦੇ ਗੱਡੀ ਲੈ ਲਓ ਚਾਹੇ ਵੱਡੀ ਕੋਈ ਟ੍ਰਾਲਾ ਲੈ ਲੋ ਚੈੱਕ ਕਰਦਾ ਕੋਈ ਫਰਨੀਚਰ ਲੈ ਲੋ ਚਾਹੇ ਕਿਸੇ ਤਰ੍ਹਾਂ ਕੋਈ ਇਲੈਕਟ੍ਰੋਨਿਕ ਆਈਟਮ ਲੈ ਲੋ ਚਾਹੇ ਤੁਸੀਂ ਆਪਣਾ ਟੈਕਸ ਪੇਅਰ ਕਰਦੇ ਹੋ ਜੀਐਸਟੀ ਪੇ ਕਰਦੇ ਹੋ ਕਾਰਪੋਰੇਸ਼ਨ ਬਿੱਲ ਪੇ ਕਰਦੇ ਹੋ ਆਪਣਾ ਹਰ ਇੱਕ ਦੇ ਉੱਤੇ ਗਊ ਸੈਸ ਦਿੱਤਾ ਜਾਂਦਾ ਵੈ ਔਰ ਗਊ ਸੈਸ ਦਾ ਪੈਸਾ ਸਰਕਾਰ ਠੱਗੀ ਠੋਰੀ ਕਰਕੇ ਆਪਣੀਆਂ ਮੰਤਰੀਆਂ ਜੇਬਾਂ 'ਚ ਪਾ ਰਹੀਆਂ ਨੇ ਔਰ ਸਾਡੇ ਜਿਹੜਾ ਧਾਰਮਿਕ ਚਹਨੇ ਆ ਉਹਦਾ ਇਹ ਹਾਲਿਆ ਔਰ ਮਹਲੰਤਪਨ ਹਿੰਦੂ ਪਰਿਵਾਰਾਂ ਤੇ ਡੁੱਬ ਕੇ ਮਰ ਜੋ ਜਿਹੜੇ ਗਊਸਲਾ ਜਾ ਕੇ ਗਾਵਾਂ ਨੂੰ ਚਾਰਾ ਖਵਾਉਂਦੇ ਨੇ ਅਗਰ ਸਾਡੀ ਮਾਵਾਂ ਰੋੜਦੇ ਇਹ ਹਾਲ ਹੈ ਨਾ ਤੇ ਤੁਸੀਂ ਹਿੰਦ ਹਾਂ ਦੇ ਲਾਈਕ ਨਹੀਂ ਹੋ ਤੁਸੀਂ ਆਪਣੇ ਮਜੇ ਦਾ ਲਾਈਕ ਨਹੀਂ ਹੋ ਸਰਨਾ ਪਹਿਲਾ ਮੈਂ ਇੱਕ ਚੀਜ਼ ਦੱਸਣਾ ਚਾਹਨਾ ਵਾ ਕੀ ਪੰਜਾਬ ਦੇ ਵਿੱਚ ਕਿਹੜੀਆਂ ਤਾਕਤਾਂ ਵੈ ਜਿਹੜਾ ਮਾਹੌਲ ਨੂੰ ਖਰਾਬ ਕਰ ਰਹੀਆਂ ਵੈ ਸਰਕਾਰ ਵੀ ਅਵੇਅਰ ਨਹੀਂ ਹੈ ਕਿਉਂਕਿ ਹਿੰਦੂਆਂ ਨਾਲ ਹਮੇਸ਼ਾ ਤੱਕੇਸ਼ਾਈ ਹਿੰਦੂਆਂ ਦਾ ਦੇਖੋ ਲਓ ਹੁਣ ਲਕਸ਼ਣਾਂ ਹੀ ਦੇ ਨਾ ਆ ਰਹੇ ਨੇ ਔਰ ਪੰਜਾਬ ਚਨੀ ਲੁਧਿਆਣਾ ਦੇ ਵਿੱਚ ਕਿੰਨੀ ਘਟਨਾ ਬਣੂ ਚੌਥੀ ਘਟਨਾ ਚੌਥੀ ਚਾਰ ਮਹੀਨੇ ਚੌਥੀ ਪੰਜਵੀਂ ਘਟਨਾ ਚੌਥੀ ਪੰਜਵੀਂ ਘਟਨਾ ਦੇਖ ਲਓ ਕਿ ਕਿੱਦਾਂ ਮੈਂ ਕਹਿੰਦਾ ਸਰਕਾਰਾਂ ਵੀ ਮੋਨ ਇਹ ਜਾਣ ਕੇ ਸਿਰਫ ਹਿੰਦੂ ਸਮਾਜ ਨੂੰ ਟਾਰਗੇਟ ਕਰ ਰਿਹਾ ਮੈਂ ਚੇਤਾਵਨੀ ਦੇਣਾ ਅਮੀਤ ਰੋੜਾ ਪਹਿਲਾਂ ਵੀ ਆਪਾਂ ਜਿਹੜਾ ਡੋਡੋ ਵਾਲ ਵੀ ਆਪਾਂ ਗੱਡੀਆਂ ਫੜਾਈ ਆਪਾਂ ਕਿੰਨੀ ਵਾਰੀ ਕਰ ਚੁੱਕੇ ਆਪਾਂ ਇਹ ਤਾਂ ਕੰਨੇ ਜਿਹੜਾ ਸਿੱਟ ਕੇ ਜਾਂਦਾ ਉਹਤੇ 302 ਦਾ ਮੁਕੱਦਮਾ ਕਰਨਾ ਚਾਹੀਦਾ ਇੱਕ ਮਿੰਟ ਭਾਜੀ ਇੱਕ ਮਿੰਟ ਵੀਰੇ ਜਿਹੜਾ ਹਿੰਦੂ ਮੈਂ ਤੁਹਾਡੀ ਗੱਲ ਕੱਟਣ ਵਾਲੇ ਨਹੀਂ ਮੈਂ ਜਿਹੜੀ ਚੀਜ਼ ਕਹਿ ਰਿਹਾ ਜਿਹੜਾ ਹਿੰਦੂ ਸਮਾਜ ਹੈ ਨਾ ਉਹਨੇ ਡਰਨ ਵਾਲਾ ਨਹੀਂ ਹੈ ਕਿ ਮੈਂ ਸਭ ਤੋਂ ਪਹਿਲਾਂ ਇਹ ਕਹਿੰਨਾ ਜਿਹੜਾ ਸਿੱਟ ਕੇ ਗਿਆ ਵਾ ਉਹਤੇ ਵੀ ਸਾਲੀ 302 ਲਗਣੀ ਚਾਹੀਦੀ ਆ ਜਿਨਨੇ ਹੱਤਿਆ ਗੋ ਇੱਕ ਮਿੰਟ ਭਾਜੀ ਤੁਹਾਡੀ ਗੱਲ ਮੈਂ ਕੱਟ ਰਿਹਾ ਜਿਨਨੇ ਇਹ ਕੰਮ ਕੀਤਾ ਨਾ ਉਹਤੇ 302 ਗੱਡੀ ਵਾਲੇ ਤੇ ਜਰੂਰ ਲਗਣੀ ਚਾਹੀ ਉਹਨੂੰ ਵੀ ਅਕਲ ਆਵੇ ਕੱਲ ਨੂੰ ਜੇ ਗਉਂਗਾ ਗਉਂਗਾ ਸੱਚੇ ਕਿਤੇ ਜਾਵੇ ਇੱਕ ਮਿੰਟ ਬੰਦ ਕਰੋ ਉਹਦੀ ਮਾਨ ਨੂੰ ਕਰਦੇ ਸੱਚੇ ਜਾਵੇ ਇੱਕ ਵਾਰ ਹੱਤਿਆ ਬੰਦ ਕਰੋ ਸਾਰੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਹੱਤਿਆ ਬੰਦ ਕਰੋ ਬੰਦ ਕਰੋ ਇੱਕ ਮਿੰਟ ਇੱਕ ਮਿੰਟ ਬੰਦ ਕਰੋ ਮੈਂ ਪਿਛਲੇ ਪਿਛਲੇ 5 ਸਾਲੋਂ ਤੋਂ ਕਰ ਰਿਹਾ ਸਰ ਹੱਤਿਆ ਬੰਦ ਕਰੋ ਮੇਰੀ ਗੱਲ ਸੁਣੋ ਬੰਦ ਕਰੋ ਮੈਂ ਪਿਛਲੇ 5 ਸਾਲੋਂ ਤੋਂ ਸੇਵਾ ਕਰ ਰਿਹਾ ਮੈਂ ਕਦੇ ਵੀਡੀਓ ਨਹੀਂ ਪਾਈ ਬੜੀ ਬੜੀ ਤੁਹਾਡੇ ਰੋਜੀਤ ਭਾਈ ਨੂੰ ਪਤਾ ਜੇ ਮੈਂ ਹਰ ਵਾਰੀ ਕਾਲ ਕਰਦਾ ਪਰ ਪਾਜੀ ਆ ਅੱਜ ਔਨ 에ਅਰ ਭਰਾ ਖੜੇ ਨੇ ਸਾਰੇ ਅੱਜ ਤੱਕ ਮੈਂ ਤੁਹਾਡੇ ਤੱਕ ਅਪਰੋਚ ਕਦੇ ਨਹੀਂ ਕਰੀ ਪਰ ਪਾਜੀ ਮੈਨੂੰ ਇਹ ਇਨਾ ਕੈਮਰੇ ਦੇ ਸਾਹਮਣੇ ਇੱਕ ਚੀਜ਼ ਦਾ ਤੁਸੀਂ ਵਾਦਾ ਕਰਨਾ ਕਿ ਸਵੇਰੇ ਇਹ ਕੀ ਹਾਲਾਤ ਹੋਣਗੇ ਜਿਹੜਾ ਬੰਦਾ ਹੈ ਜਿਨੇ ਵੀ ਅਗੇ ਪਾਜੀ ਇੱਕ ਮਿੰਟ ਪਾਜੀ ਇੱਕ ਮਿੰਟ ਇੱਕ ਮਿੰਟ ਪਾਜੀ ਇੱਕ ਮਿੰਟ ਫੇਰ ਸ਼ਾਂਤ ਇੱਕ ਮਿੰਟ ਤੁਹਾਨੂੰ ਪਤਾ ਹੀ ਹੈ ਬੰਦੇ ਨੂੰ ਭਰਾ ਇਹਦਾ ਜਵਾਬ ਦੇ ਰਿਹਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਨੂੰ ਜਵਾਬ ਦੇ ਦਿਓ ਅੱਜ ਚਾਹੀਦਾ ਜਵਾਬ ਸੁਣੋ ਇਹ ਜੁਆ ਹੀ ਹੋਏ ਇਹ ਸਵਾਲ ਇਦਾਂ ਨਹੀਂ ਹੈ ਇਹ ਸਵਾਲ ਸੁਣੋ ਇਹ ਸਾਰੇ ਮਾਰੇ ਹੱਤਿਆ ਚੱਡਾ ਜੀ ਇਹ ਸਵਾਲ ਇਦਾਂ ਨਹੀਂ ਹੈ ਇਹ ਸਵਾਲ ਹਰ ਇੱਕ Hindu ਸਮਾਜ ਦਾ ਹੈ ਇਹ ਸਵਾਲ ਇਦਾਂ ਨਹੀਂ ਹੈ ਇਹ ਸਵਾਲ ਹਰ ਇੱਕ Hindu ਸਮਾਜ ਦਾ ਹੈ ਸੁਣੋ ਕੀ ਆ ਅੱਜ ਤੋਂ 8 ਮਹੀਨੇ ਪਹਿਲਾਂ ਸਾਡੇ ਮੁਕੇਸ਼ ਖਰਾਨਾ ਜੀ ਸ਼ਰੀ ਮੰਦਰ ਵਾਲੇ ਉਹਨਾਂ ਨੇ ਗਊੜ ਟਰੱਕ ਫੜਿਆ ਗਊ ਤਸ਼ਕਰ ਪਕੜਿਆ ਗਊ ਤਸ਼ਕਰ ਪਕੜਨ ਤੋਂ ਬਾਅਦ ਪ੍ਰਸ਼ਾਸਨ ਨੇ ਉਹਨਾਂ ਤੇ ਮਕਦਮਾ ਦਰਜ ਕੀਤਾ 307 ਦਾ ਸਰਨਾ ਪਹਿਲਾਂ ਤੁਹਾਨੂੰ ਮੈਂ ਅੱਛੀ ਦੱਸਾਂ ਨਿਕਲੋ ਸੁਣੋ ਇੱਕ ਗੱਲ ਸੁਣੋ ਅਜ ਤੋਂ ਅਸੀਂ ਅਜ ਤੋਂ ਅਸੀਂ 4 ਸਾਲ ਪਹਿਲਾਂ ਲੁਧਿਆਣਾ ਡੀਸੀ ਲੁਧਿਆਣਾ ਡੀਸੀ ਨਾਲ ਮੀਟਿੰਗ ਕੀਤੀ ਸੰਸਥਾਵਾਂ ਨੇ ਵੀ ਜਿਹੜੀਆਂ ਰੋਡ ਤੇ ਗਵਾਂ ਘੁੰਮਦੀਆਂ ਡੈਰੀ ਵਾਲੇ ਛੱਡਦੇ ਨੇ ਇਹਦਾ ਕੀ ਇਲਾਜ ਹੈ ਤੇ ਤੋਂ ਪਹਿਲਾਂ ਮੈਂ ਆ ਕੇ ਐਸਐਚਓ ਨੂੰ ਇਹੀ ਪੁੱਛਿਆ ਉਹ ਕਹਿੰਦੇ ਪਹਿਲਾਂ ਉੱਤੇ ਮੁਕਦਮਾ ਦਰਜ ਕੀਤਾ ਜਾਊਗਾ ਗੱਡੀ ਵਾਲੇ ਤੇ ਅਗਰ ਜੇ ਨਹੀਂ ਕਰਦੇ ਫਿਰ ਆਪਾਂ ਰੋਡਾਂ ਦੇ ਉਤਰਾਂਗੇ ਇਹ ਨਹੀਂ ਆਪਾਂ ਕੱਲੇ ਸਾਰਾ ਹਿੰਦੂ ਸਮਾਜ ਲੈ ਕੇ ਆਪਾਂ ਪਰਚੇ ਦਰਜ ਕਰਾ ਕੇ ਆ ਪੰਜਾਬ ਪੁਲਿਸ ਵਾਲੋ ਕਿਹਾ ਜਾ ਰਿਹਾ ਸੀ ਕਿ ਸਾਨੂੰ ਕਹ ਨਹੀਂ ਦੱਸਿਆ ਗਿਆ ਇੱਥੇ ਅੱਲਾਹ ਕਾ ਭਾਈ ਜੀ ਮੈਂ ਇਹ ਕਹਿੰਨਾ ਆ ਵੀ ਸਾਰਾ ਪ੍ਰਸ਼ਾਸਨ ਨੂੰ ਹਰ ਇੱਕ ਚੀਜ਼ ਦਾ ਗਿਆਨ ਹੈ ਮੈਂ ਇਹ ਕਹਿੰਨਾ ਆ ਆਫੇਅਰ ਓਨਲੀ ਆ ਲollipops ਆ ਬੜੀ ਸਿਰਫ ਲollipops ਹੈ ਹਿੰਦੂਆਂ ਦੇ ਲਈ ਜਿਹੜਾ ਮੰਦਿਰ ਤੋੜਿਆ ਗਿਆ ਜਿਹੜਾ ਬੰਦਾ ਉਹ ਫੜਿਆ ਗਿਆ ਸਾਨੂੰ ਸੰਤੁਸ਼ਟੀ ਨਹੀਂ ਹੈ ਕਿ ਮੰਦਰ ਉਹਨੇ ਤੋੜਿਆ ਵਾ ਤੇ ਪ੍ਰਸ਼ਾਸਨ ਕਹਿ ਰਿਹਾ ਵਾ ਜਿੰਨੇ ਮੰਦਰ ਤੋੜਿਆ ਉਹ ਸੱਬਲ ਜਿਹੜਾ ਦਾ ਆਪ ਆ ਜਿਹਨੇ ਮੰਦਰ ਤੋੜਿਆ ਜਿਹਦਾ ਗ੍ਰਫਤਾਰੀ ਪਾਈ ਉਹ ਸੱਬਲ ਜਿਹੜਾ ਦਾ ਆਪ ਆ ਸੱਬਲ ਜਿਹੜਾ ਬੰਦਾ ਬੰਦਾ ਤੋੜ ਦੂਗਾ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਇਹ ਤਾਂ ਮੁੱਦੂ ਬਣਾਣਾ ਕੰਮ ਹੈ ਸਾਨੂੰ ਪਤਾ ਸਰਕਾਰ ਤੇ ਪ੍ਰਸ਼ਾਸਨ ਮੁੱਦੂ ਬਣਾ ਰਿਹਾ ਸਾਨੂੰ ਪਤਾ ਆ ਪਰ ਗੱਲ ਕੀ ਆ ਕਮੀ ਸਾਡੇ ਹਿੰਦੂ ਸਮਾਜ ਚ ਆ ਜਿਹੜੀ ਚੀਜ਼ ਐ ਨਹੀਂ ਹੁੰਦਾ ਜਿੰਦੀ ਸਰਕਾਰ ਆ 1 ਮਿੰਟ ਬਾਅਦ ਉਹ ਚੀਜ਼ ਵੀ ਆ ਹਿੰਦੂਆਂ ਦੇ ਗਊਆਂ ਕੱਟਾ ਲੱਗੀਆਂ ਗਊਆਂ ਦੇ ਟਰੱਕ ਬੜੇ ਹੋਣ ਲੱਗ ਗਏ ਜਾਦੀ ਸਰਕਾਰ ਆਇਆ ਚੀਜ਼ ਦੇਖੇ ਪਹਿਲੇ ਹੋਈ ਨਹੀਂ ਰੇ ਸਾਡੇ ਵਾਲੇ ਧਿਆਨ ਹੀ ਨਹੀਂ ਗਾ ਗੱਲ ਤਾਂ ਉਹੀ ਆ ਗਈ ਨਾ ਸਰਕਾਰ ਦਾ ਧਿਆਨ ਹੀ ਨਹੀਂ ਹੈ ਨਹੀਂ ਵੀਰੇ ਭਾਣੂ ਪਾ ਇੱਕ ਮਿੰਟ ਵੀਰੇ ਇਹ ਕਹਤਾ ਆ ਮਜ਼ਦੂਰਾਂ ਹੁਣ ਸਾਦੀ ਦਾ ਇੱਕ ਮਿੰਟ ਪੁਚਾ ਦਰਜ ਕਰਾਂਦੇ ਸੀ ਨਾ ਇਹ ਤਾਂ ਬੁਝਾਸ਼ਨ ਨੇ ਸਾਨੂੰ ਅਦਾਸੀ ਦਾ 10 ਵਾਰ ਹੀ ਪੁੱਛ ਲਿਆ ਹੁਣ ਇੱਕ ਮਿੰਟ ਅਸੀਂ ਅੱਗੇ ਇਹ ਵੀ ਸਾਰੇ ਹਿੰਦੂ ਸਮਾਜ ਤੋਂ ਇਹੀ ਅੱਗੇ ਕਰਨਾ ਵਾ ਜਿਹੜਾ ਤੇ ਮੰਦਰ ਟੁੱਟਿਆ ਵਾ ਜਿਹੜਾ ਤਾਂ ਲੱਗਿਆ ਕਿ ਉਸ ਬੰਦੇ ਨੇ ਹੀ ਤੋੜਿਆ ਯਾਰ ਉਹ ਭਾਜੀ ਇਹ ਤਾਂ ਪੁੱਛ ਕਰੀ ਹੈ ਨਾ ਹਜੇ ਅਸੀਂ ਆਪਣਾ ਕੋਈ ਕੀਤਾ ਨਹੀਂ ਨਾ ਤੁਸੀਂ ਸ਼ਾਂਤ ਬੈਠੋ ਭਾਜੀ ਕਿਉਂ ਸ਼ਾਂਤ ਬੈਠੇ ਆ ਅੱਜ ਇੱਕ ਮਿੰਟ ਜੇ ਸ਼ਾਂਤ ਬੈਠੇ ਹੁੰਦੇ ਅਸੀਂ ਇੱਥੇ ਨਾ ਹੁੰਦੇ ਮੈਂ ਪੁੱਛਦੀ ਮੰਨਦੇ ਹੋ ਨਾ ਮੰਦਰ ਦੀ ਗੱਲ ਕਰ ਯਾਰ ਇੱਕ ਮਿੰਟ ਮੰਦਰ ਦੀ ਵੀ ਗੱਲ ਕਰਦੇ ਜੇ ਹਿੰਦੂ ਸਮਾਜ ਆਇਆ ਨਾ ਇਸੇ ਚੀਜ਼ ਨੂੰ ਆਇਆ ਵਾ ਮਾਰੇ ਕੋਲ ਸ਼ਾਂਤ ਕਰਨ ਨੂੰ ਜਿੰਦੇ ਹਾਂ ਹਾਂ ਜੀ ਹਾਂ ਜੀ ਸਰ ਜੀ ਜਿਹੜੀ ਗਊ ਹੱਤਿਆ ਲਗਾਤਾਰ ਇੱਥੇ ਇਲਾਕੇ ਦੇ ਵਿੱਚ ਤਾਇਪੁਰ ਰੋਡ ਤੇ ਵੀ ਹੋਇਆ ਹੁਣ ਇੱਥੇ ਹੋਈ ਹੈ ਕਿਸ ਤਰ੍ਹਾਂ ਪਤਾ ਲੱਗਿਆ ਇਹ ਇਹ ਜਿਹੜੀ ਗਊ ਹੱਤਿਆ ਨਹੀਂ ਹੈਗੀ ਇਹ ਕਿਸੇ ਨੇ ਮਾਰ ਕੇ ਨਿੱਕੀਆਂ ਇਹ ਮਰੀਆਂ ਹੋਈਆਂ ਗਊਆਂ ਲੈ ਕੇ ਕਾਰ ਸ਼ਾਇਦ ਮੇਰੀ ਵੀ ਕਾਰ ਕੋਦੇ ਟੱਕ ਰਿਟੀਆਂ ਇਹ ਬਿਆਨਖਾਨਾ ਸੀ ਪੱਚਾ ਦੇ ਕੇ ਕਾਰਵਾਈ ਕਰ ਰਹੇ ਬਸ ਅੱਛਾ ਜੀ ਤੁਹਾਨੂੰ ਕਦਾ ਸੂਚਨਾ ਮਿਲ ਗਈ ਸੀ ਤੁਹਾਨੂੰ ਹੁਣੇ ਸੂਚਨਾ ਮਿਲੀ ਹੈ 15 ਮਿੰਟ ਪਹਿਲਾਂ ਅਸੀਂ ਉਦੋਂ ਹੀ ਆ ਗਏ ਤੋਂ ਉਹਨੇ ਗਊਆਂ ਨੂੰ ਕਿੱਥੇ ਪੰਚਾਇਆ ਇਹ ਤਾਂ ਦੇਖਦੇ ਹਾਂ ਕਿਤੇ ਟਰੱਕ ਨੂੰ ਲੈ ਕੇ ਤੇ ਜਿੱਥੇ ਸਲੈਟਰ ਹਾਊਸ ਹੋਵੇਗਾ ਕੁਝ ਜੇਕਰ ਮੰਨ ਲਓ ਕੋਈ ਹੱਤਿਆ ਨਹੀਂ ਤਾਂ ਕਾਰਵਾਈ ਕੀਤੀ ਆਏਗੀ ਜੀ ਬਿਲਕੁਲ ਕਰਾਂਗੇ ਜੀ ਬਿਆਨ ਲਖਣਾ ਸੀ ਕਾਰਵਾਈ ਕਰ ਰਹੇ ਹਾਂ ਠੀਕ ਹੈ ਜੀ